ਆਪਾਂ ਤਾਂ ਕਿਤੇ ਨਹੀਂ ਜਾਣਾ, ਤੁਸੀਂ ਜਾਣਾ ਆਪਦਾ ਜਿਵੇਂ ਮਰਜ਼ੀ ਜਾਓ, ਲੈ ਜਾਓ ਟ੍ਰੇਨ ਟਰੂਨ ਤੇ, ਆਪਾਂ ਨਹੀਂ ਜਾਣਾ।
ਸਵੇਰ ਦੇ ਜਵਾਕ ਮੇਰੇ ਮਗਰ ਪਏ ਹੋਏ ਆ, ਨਾਨਕਿਆਂ ਨੂੰ ਜਾਣਾ, ਨਾਨਕਿਆਂ ਨੂੰ ਜਾਣਾ ਵਾ। ਕੀ ਗੱਲ ਛੱਡਿਆ ਉਹ ਦੋ ਦਿਨ ਮਸਾਂ ਛੁੱਟੀਆਂ ਹੋਈਆਂ।
ਉਹ ਚੱਲ ਵੜਦੇ ਆ, ਕਿਉਂ ਟੈਨਸ਼ਨ ਪਾਈ ਜਾਨੀ ਆ? ਰਾਤ ਦੀ ਇੱਕ ਖਬਰ ਜੀ ਆ, ਮੈਨੂੰ ਡਰਾਇਆ ਹੋਇਆ ਵਾ। ਤੂੰ ਐਂ ਕਰ, ਤੁਸੀਂ ਆਪਦੇ ਬੈਗ ਬੁੱਕ ਤਿਆਰ ਕਰੋ ਤੇ ਆਪਾਂ ਚੱਲਦੇ ਆ, ਫਿਕਰ ਨਾ ਕਰੋ। ਕੋਈ ਨਾ, ਹੁਣ ਛੁੱਟੀਆਂ ਹੋਈਆਂ ਹੋਈਆਂ ਮਿਲਾ ਲਿਆਉਣੇ ਜਵਾਕਾਂ ਨੂੰ।
ਜਵਾਕਾਂ ਨੇ ਮੇਰੀ ਜਾਨ ਖਾ ਲਈ ਤੋੜ ਤੋੜ ਕੇ ਵੀ ਲੈ ਕੇ ਚੱਲ ਮਾਮੇ ਪਿੰਡ, ਲੈ ਕੇ ਚੱਲ ਮਾਮੇ ਪਿੰਡ।
ਮਾਮੇ ਪਿੰਡ ਭੈਣ ਨੇ ਪਤਾ ਨਹੀਂ ਕਿਹੜੇ ਆਂਡੇ ਨੱਪਿਆ ਜਵਾਕਾਂ ਦੇ।
ਦੋ ਦਿਨ ਤਾਂ ਵੇਖੀ ਜਾਣਾ ਹੁੰਦਾ ਵਾ, ਉਹ ਵੀ ਨਹੀਂ ਜਰਿਆ ਜਾਂਦਾ ਤੇ ਇੱਥੋਂ ਤਾਂ।
ਦੋ ਇਹ ਕੋਈ ਨਾ, ਚੱਲ ਵੜਦੇ ਆ। ਤੈਨੂੰ ਰਾਤ ਕਹਿ ਤਾ ਵੀ ਚੱਲ ਵੜਦੇ ਆ। ਮੈਨੂੰ ਇੱਕ ਮਾੜੀ ਜਿਹੀ ਪੁੱਠੀ ਸਿੱਧੀ ਖਬਰ ਆਉਂਦੀ ਆ ਕੋਈ ਤੇ ਮੈਨੂੰ ਦੇਖ ਲੈਣ ਦੇ, ਹੋਰ ਨਾ ਰਾਹ 'ਚ ਤੁਰੇ ਫਿਰੀਏ। ਕੋਈ ਗੱਲ ਨਹੀਂ, ਖਬਰ ਤੈਨੂੰ ਦੱਸਾਂਗੇ ਬਾਅਦ ਚ।
ਕਾਹਦੀ ਖਬਰ ਆ ਗਈ?
ਹੋਰ ਭੈਣ ਸਿਆਪਾ ਖਾਨਾ ਹੋ ਜਾਣਾ ਖੜਾ। ਤੂੰ ਐਂ ਕਰ, ਆਪਦੇ ਬੈਗ ਬੁੱਕ ਪੈਕ ਕਰੋ, ਚੰਗਾ।
ਚੱਲ ਠੀਕ ਆ,
ਮੰਮਾ, ਮਾਮੇ ਪਿੰਡ ਜਾਣਾ ਵਾ।
ਚੱਲੇ ਆ, ਤਿਆਰੀ ਤਾਂ ਕਰੀ ਜਾਂਦੇ ਆ, ਹੁਣ ਕੱਪੜੇ ਤਾਂ ਪਾ ਲਾ ਮੈਂ।
ਉਥੇ ਉਥੇ ਮਾਮੇ ਮੈਂ ਆਪ ਉੱਥੇ ਜੇ ਮਾਮੇ ਕੁਛ ਦੇਣਗੇ ਤੇ ਰੋਕੀ ਨਾ, ਆਪਾਂ ਨੂੰ ਕੁਛ ਦਵਾਉਣਾ ਨਹੀਂ ਹੁੰਦਾ। ਹਾਂ, ਤੁਸੀਂ ਕਿਹੜਾ ਕੁਛ ਦਵਾਉਣਾ ਵੀ ਹੁੰਦਾ, ਪਾਪਾ ਦਵਾਉਣਗੇ, ਤੁਸੀਂ ਨਹੀਂ ਦਵਾਉਣਾ, ਠੀਕ ਆ?
ਚੰਗਾ ਚੰਗਾ, ਪਾ ਲਿਓ। ਤੁਸੀਂ ਮੈਨੂੰ ਕੱਪੜੇ ਰੱਖ ਲੈਣ ਦਿਓ, ਰੁਕ ਜਾਓ, ਪਹਿਲਾਂ ਮੈਨੂੰ ਬੈਗ 'ਚ ਕੱਪੜੇ ਕੁੱਪੜੇ ਪਾ ਲੈਣ ਦਿਓ ਸੈੱਟ ਕਰਕੇ।
ਕੱਲ ਨੂੰ ਜਾਣਾ ਕਿ ਅੱਜ?
ਤੇ ਬਸ ਆਪਾਂ ਚੱਲਦੇ ਆ, ਤੇਰਾ ਪਾਪਾ ਕਹਿੰਦਾ ਚੱਲਦੇ ਆ।
ਨਹੀਂ, ਉਹ ਪਾਪਾ ਤਾਂ ਪਾਪਾ ਤਾਂ ਕੰਮ ਤੇ ਗਏ ਹੋਏ ਆ, ਮੈਨੂੰ ਨਹੀਂ ਪਤਾ।
ਜਦੋਂ ਹੀ ਤੇਰਾ ਪਾਪਾ ਆ ਗਿਆ ਨਾ, ਉਦੋਂ ਹੀ ਚੱਲਾਂਗੇ। ਤੇਰਾ ਪਾਪਾ ਆਉਣ ਵਾਲਾ ਹੀ ਆ।
ਮੈਂ ਆਹ ਪਾਉਣਾ।
ਪਾ ਲਈ ਹੁਣ ਮੈਨੂੰ ਕੱਪੜੇ ਬੈਗ 'ਚ ਪਾ ਲੈਣ ਦੇ ਤੈਅ ਲਾ ਕੇ।
ਫਿਰ ਮੈਂ ਆਹ ਪਾਉਂਗਾ।
ਫੜਾ, ਜਦੋਂ ਮੈਂ ਤੈਅ ਲਾ ਕੇ ਬੈਗ 'ਚ ਪਾ
ਮੈਂ ਮੈਂ
ਕੱਪੜੇ ਦਾ ਪਾ ਲੈਣ ਦੋ, ਫੇਰ ਹੀ ਤੁਰਾਂਗੇ। ਤੇਰੇ ਪਾਪੇ ਨੇ ਆ ਜਾਣਾ ਉਦੋਂ ਨੂੰ।
ਤੁਰਾਂਗੇ ਤਾਂ ਸਹੀ, ਕੱਪੜੇ ਪਾ ਕੇ ਨਹਾ ਕੇ।
ਲੈ ਉਹ ਲੈ, ਤੇਰਾ ਪਾਪਾ ਆ ਗਿਆ। ਚਲੋ ਪੁੱਛਾਂ ਮੈਂ, ਚੱਲੀਏ, ਕਦੋਂ ਕੁ ਜਾਣਾ ਵਾ? ਚੱਲ ਮੈਂ ਪੁੱਛਦੀ ਹਾਂ, ਖੜ ਜਾ।
ਜੇ ਪਾਪਾ ਨੇ ਕੈਂਸਲ ਕਰਤਾ ਫੇਰ ਅਸੀਂ ਕੀ ਕਰਾਂਗੇ?
ਨਹੀਂ ਨਹੀਂ, ਮੈਂ ਹੁਣੀ ਪੁੱਛ ਕੇ ਆਈ। ਖੜੋ, ਆ ਦੇ ਆ ਗਿਆ ਬਾਹਰ ਗੱਡੀ ਲੈ ਕੇ ਤੇਰਾ ਪਾਪਾ। ਗੱਡੀ ਬੜੀ ਹੌਲੀ ਆਉਂਦੀ ਆ, ਜਿਵੇਂ ਰੋੜੀ ਲਈ ਆਉਂਦਾ ਹੁੰਦਾ। ਮੈਂ ਦੇਖਦੀ ਆ। ਮੈਂ ਤੁਹਾਨੂੰ ਬਾਹਰ ਦੇਖੀ ਜਾਨੀ ਆ ਕੇ ਰਜਾਈ 'ਚ ਵੜ ਗਏ, ਕੀ ਗੱਲ ਹੋ ਗਈ?
ਉਹ ਠੰਡ ਬਹੁਤ ਆ, ਠੰਡ ਬਹੁਤ ਆ, ਬੁਰਾ ਹਾਲ ਆ ਬਾਹਰ ਤਾਂ ਅੱਜ ਭੈਣ।
ਠੰਡ ਤਾਂ ਹੈਗੀ ਆ, ਚਲੋ ਫਿਰ ਚੱਲੀਏ।
ਨਹੀਂ ਨਹੀਂ, ਹੁਣ ਨਹੀਂ ਜਾ ਆਉਣਾ ਹੈਗਾ, ਮੈਂ ਤਾਂ ਗੱਡੀ ਰੋੜ ਕੇ ਲਿਆਇਆ।
ਕਿਉਂ, ਰੋੜ ਕੇ ਕਾਹਤੋਂ ਲਿਆਏ ਹੋ?
ਤੇਲ ਨਹੀਂ ਮਿਲਦਾ ਕਿਸੇ ਪੰਪ ਤੋਂ,
ਲੈ।
ਉਹੀ ਤਾਂ ਰੌਲਾ ਵਾ। ਹੁਣ ਪਤਾ ਨਹੀਂ ਕੋਈ ਕਾਨੂੰਨ ਕਨਾ ਲਿਆਂਦਾ ਕੇਂਦਰ ਸਰਕਾਰ ਨੇ ਤੇ ਟਰੱਕ ਡਰਾਈਵਰਾਂ ਨੇ ਸਾਰੇ ਹੜਤਾਲ ਕਰਤੀ ਪੂਰੀ ਇੰਡੀਆ 'ਚ ਹੀ।
ਅੱਛਾ,
ਕਹਿੰਦੇ ਪੰਪ ਪੁੰਪ ਸਭ ਬੰਦ ਹੋ ਗਏ। ਅਗਲੇ ਮਾੜਾ ਮੋਟਾ ਹੀ ਤੇਲ ਦਿੰਦੇ ਆ, ਉਹ ਵੀ ਬੰਦੇ ਦੇਖ ਕੇ ਵੀ ਕਿਸੇ ਨੂੰ ਵੱਧ ਕਿਸੇ ਨੂੰ ਘੱਟ। ਇੰਨੀ ਬਾੜ ਆ, ਦੋ ਸੌ ਕਿਲੋਮੀਟਰ ਜਾਣਾ, ਆਪਾਂ ਤਾਂ ਭਾਵੇਂ ਰਾਹ 'ਚ ਹੀ ਰਹਿ ਜਾਂਗੇ, ਇੰਨੀ ਠੰਡ 'ਚ ਤੁਰੇ ਫਿਰਾਂਗੇ। ਸਾਰੇ ਪੰਪ ਬੰਦ ਕਰਤੇ ਅਗਲਿਆਂ ਨੇ।
ਬਹੁਤ ਔਖਾ ਹੋ ਗਿਆ ਫਿਰ ਤਾਂ।
ਇਹ ਤਾਂ ਸਾਰਿਆਂ ਦਾ ਹੀ ਔਖਾ ਹੋ ਗਿਆ। ਕਹਿੰਦੇ ਕਾਨੂੰਨ ਲਿਆਂਦਾ ਕੋਈ, ਪਤਾ ਨਹੀਂ ਹੱਟ ਕਿਹੜਾ ਡਰਾਈਵਰ ਕਾਨੂੰਨ ਆ, ਤੇ ਡਰਾਈਵਰ ਕਹਿੰਦੇ ਇਹ ਸਾਡੇ ਹੱਕ 'ਚ ਨਹੀਂ ਹੈਗਾ। ਹੁਣ ਮਾੜੀ ਮੋਟੀ ਕੋਈ ਗੱਲਬਾਤ ਹੋ ਜਾਂਦੀ ਹੈ ਤੇ ਬਾਕੀ ਕਾਨੂੰਨ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਵੀ ਹੈ ਨਹੀਂਗੀ। ਤੇ ਪਰ ਅੱਜ ਦੇ ਹਾਲਾਤ ਇਹੀ ਆ ਵੀ
ਫਿਰ ਆਮ ਜਨਤਾ ਦਾ ਤਾਂ ਬਹੁਤ ਔਖਾ ਹੋ ਜਾਊਗਾ ਇਸ ਹਿਸਾਬ ਨਾਲ।
ਆਮ ਜਨਤਾ ਦਾ ਵੀ ਵਿੱਚ ਹੀ ਆਮ ਜਨਤਾ, ਇਕੱਲੇ ਡਰਾਈਵਰਾਂ ਦਾ ਤਾਂ ਨਹੀਂ, ਜਿਹੜਾ ਗੱਡੀ ਚਲਾਉਂਦਾ ਵਾ, ਜਿਹਦੇ ਕੋਲ ਲਾਇਸੈਂਸ ਆ, ਉਹਦੇ ਤੇ ਕਾਨੂੰਨ ਲੱਗਣਾ ਇਹ, ਜਿੰਨਾ ਕੁ ਸੁਣਿਆ ਮੈਂ।
ਬਾਕੀ ਨਹੀਂ ਪਤਾ ਹੈਗਾ।
ਅੱਛਾ।
ਹਾਂ, ਬਹੁਤ ਰੌਲਾ ਪਿਆ ਹੋਇਆ ਉੱਥੇ। ਮੈਂ ਤਾਂ ਧੱਕਾ ਲਵਾ ਕੇ ਪਹਿਲਾਂ ਟਰੈਕਟਰ ਮਗਰ ਪਾ ਕੇ ਲਿਆ, ਇੱਥੋਂ ਧੱਕਾ ਲਾ ਕੇ ਤਾਂ ਗੱਡੀ ਅੰਦਰ ਕੀਤੀ ਆ। ਹੈ ਨਹੀਂ ਤੇਲ ਤੂਲ ਉਹ ਚ।
ਦੇਖੋ ਫਿਰ ਹੁਣ ਕੀ ਕਰਦੀ ਆ ਸਰਕਾਰ।
ਕਰਨਾ ਕੀ ਆ, ਕਰਨਾ ਕੁਛ ਨਹੀਂ ਆ। ਰਜਾਈਆਂ 'ਚ ਵੜੋ, ਜਵਾਕਾਂ ਨੂੰ ਰਜਾਈਆਂ 'ਚ ਵੜੋ, ਠੰਡ ਬਹੁਤ।